Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਖਬਰ ਪਿੰਡ ਹੌਜ ਗੰਧੜ ਤੋਂ ਹੈ, ਜਿੱਥੇ ਲਗਭਗ ਢਾਈ ਮਹੀਨੇ ਪਹਿਲਾਂ ਚੌਦਾਂ ਲੱਖ ਦੀ ਚੋਰੀ ਹੋਈ ਸੀ। ਆਰੋਪੀ ਤੇ ਪੁਲਿਸ ਦੁਆਰਾ ਪਰਚਾ ਦਰਜ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਉਧਰ ਪੀੜਤ ਪਰਿਵਾਰ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਉਕਤ ਵਿਅਕਤੀ ਸਾਡੇ ਘਰ ਆਇਆ ਸੀ। ਸਾਡੇ ਪਰਿਵਾਰ ਦਾ ਇੱਕ ਬੱਚਾ ਬਿਮਾਰ ਸੀ, ਜਿਸ ਦੇ ਇਲਾਜ ਲਈ ਉਸਨੇ ਸਾਡੇ ਘਰ ਸੱਚਖੰਡ ਬਣਾਉਣ ਦਾ ਵਿਚਾਰ ਪੇਸ਼ ਕੀਤਾ ਸੀ ਅਤੇ ਚਾਲੀ ਦਿਨ ਸਿਮਰਨ ਕਰਨ ਲਈ ਕਿਹਾ। ਅਸੀਂ ਭਾਵੁਕ ਹੋ ਗਏ ਅਤੇ ਹਾਂ ਕਰ ਦਿੱਤੀ। ਜਿਸ ਕਮਰੇ ਵਿੱਚ ਸੱਚਖੰਡ ਬਣਾਇਆ ਸੀ, ਉਸ ਕਮਰੇ ਵਿੱਚ ਹੀ ਅਲਮਾਰੀ ਰੱਖੀ ਹੋਈ ਸੀ। ਅਸੀਂ ਅਲਮਾਰੀ ਕੱਢਣ ਲੱਗੇ ਤਾਂ ਉਸਨੇ ਰੋਕ ਦਿੱਤਾ। ਫਿਰ ਇੱਕ ਦਿਨ ਜਦੋਂ ਪਰਿਵਾਰ ਦੇ ਮੇਨ ਮੈਂਬਰ ਘਰ ਨਹੀਂ ਸਨ ਤਾਂ ਜਾਪ ਕਰਨ ਦੇ ਬਹਾਨੇ ਬੱਚਿਆਂ ਨੂੰ ਛੱਤ ਉੱਪਰ ਚੜ੍ਹਾ ਦਿੱਤਾ ਅਤੇ ਆਪ ਸੱਚਖੰਡ ਵਾਲੇ ਕਮਰੇ ਵਿੱਚ ਕੁੰਡੀ ਲਾ ਲਈ, ਜਿਸ ਵਿੱਚ ਅਲਮਾਰੀ ਪਈ ਹੋਈ ਸੀ। ਲਗਭਗ ਚਾਲੀ ਮਿੰਟਾਂ ਦੇ ਬਾਅਦ ਉਸਨੇ ਚੌਦਾਂ ਲੱਖ ਦੇ ਗਹਿਣੇ ਅਤੇ ਪੈਸੇ ਲੈ ਕੇ ਫਰਾਰ ਹੋ ਗਿਆ। ਪਰਿਵਾਰ ਵੱਲੋਂ ਪ੍ਰਸ਼ਾਸਨ ਅੱਗੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸਮਾਨ ਬਰਾਮਦ ਕਰ ਵਾਪਸ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਕੀ ਕਹਿਣਾ ਹੈ ਮੇਨ ਪੀੜਤ ਪਰਿਵਾਰ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ ਸਰ, ਨਾਮ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਜੀ।
ਮੈਂ ਪਿੰਡ ਹੌਜਗੰਧਰ ਦਾ ਰਹਿਣ ਵਾਲਾ ਜੀ, ਸਰਦਾਰ ਅਮਰ ਸਿੰਘ ਦਾ ਮੁੰਡਾ ਜੀ ਮੈਂ ਵੱਡਾ ਲੜਕਾ।
ਜੀ। ਜੀ।
ਸਰ, ਗੱਲ ਇੱਦਾਂ ਜੀ, ਸਾਡੇ ਪਿੰਡ ਮਤਲਬ ਕੀ ਹੈ, ਹੈੱਡ ਗ੍ਰੰਥੀ ਜਿਹੜਾ ਹੈਗਾ, ਉਹਦਾ ਬ੍ਰਦਰ ਜਿਹੜਾ ਹੈਗਾ ਉਹ ਸਾਡੇ ਘਰ ਆਇਆ ਸੀ ਜੀ।
ਜੀ।
ਉਹ ਛੋਟਾ ਬ੍ਰਦਰ, ਉਹਨੂੰ ਪਤਾ ਸੀ ਜੀ ਛੋਟਾ ਬ੍ਰਦਰ ਇਹਦਾ ਬਿਮਾਰ ਹੈਗਾ, ਅੱਠ ਸਾਲ ਤੋਂ ਮੰਜੇ 'ਤੇ ਪਿਆ। ਅਤੇ ਉਹ ਕਹਿੰਦਾ ਸੀ, ਸਾਡੇ ਘਰ ਆਇਆ, ਕਹਿੰਦਾ ਵੀ ਮੈਨੂੰ ਇਸ ਤਰ੍ਹਾਂ ਸੁਪਨਾ ਆਇਆ ਵੀ ਆਪਾਂ ਵੀ ਪਾਠ ਕਰੀਏ, ਵੀ ਇਹਨਾਂ ਨੇ ਐਡਾ ਵੱਡਾ ਘਰ ਬਣਾ ਲਿਆ ਅਤੇ ਵੀ ਆਪਦਾ ਪੂਜਾ ਰੂਮ ਨਹੀਂ ਬਣਾਇਆ, ਉਹ ਬਣਾਉਣ, ਪਾਠ ਕਰਨ, ਇਸ ਕਰਕੇ ਕੀ ਹੈ ਛੋਟਾ ਬ੍ਰਦਰ ਜਿਹੜਾ ਹੈਗਾ ਠੀਕ ਹੋ ਜਾਏਗਾ।
ਜੀ।
ਸਰ, ਫਿਰ ਇਹ ਆਉਂਦੇ ਰਹੇ, ਆਉਂਦੇ ਤਾਂ ਰਹੇ ਆ, ਬਟ ਪਹਿਲਾਂ ਕੀ ਹੁੰਦਾ ਸੀ, ਜਦੋਂ ਅਸੀਂ ਫੋਨ ਕਰਦੇ ਸੀ ਉਸ ਟਾਈਮ ਹੀ ਆਉਂਦੇ ਸੀ, ਅਦਰਵਾਈਜ਼ ਨਹੀਂ ਆਉਂਦੇ ਸੀ, ਕਿਉਂਕਿ ਅਸੀਂ ਇਹਨਾਂ ਨੂੰ ਪਹਿਲਾਂ ਕਹਿ ਕੇ ਰੱਖਿਆ ਸੀ ਜਦੋਂ ਅਸੀਂ ਆਵਾਂਗੇ ਹੋਵਾਂਗੇ ਉਸ ਤੋਂ ਉਸ ਟਾਈਮ ਹੀ ਤੁਸੀਂ ਆਉਣਾ, ਅਦਰਵਾਈਜ਼ ਨਹੀਂ ਆਉਣਾ।
ਇਹ ਪੂਜਾ ਰੈਗੂਲਰ ਹੁੰਦੀ ਸੀ?
ਰੈਗੂਲਰ ਨਹੀਂ ਆਉਂਦੇ ਸੀ, ਬਸ ਮਤਲਬ ਕਿ ਵੀਕ ਦੇ ਵਿੱਚ ਇੱਕ ਵਾਰ। ਹਾਂਜੀ, ਚਾਰ ਚਾਲੀ ਦਿਨਾਂ ਦਾ ਜਾਪ ਕਿਹਾ ਸੀ ਇਹਨਾਂ ਨੇ।
ਜੀ।
ਫਿਰ ਸਰ ਕੀ ਹੋਇਆ, ਮਤਲਬ ਕਿ ਸਾਡੇ ਡੈਥ ਹੋ ਗਈ, ਡੈਥ ਹੋਈ ਸਰ ਸਾਡੇ ਫੈਮਿਲੀ 'ਚ, ਅਤੇ ਉੱਧਰ ਮੰਮਾ ਪਾਪਾ ਉੱਧਰ ਚਲੇ ਗਏ, ਇਹਨਾਂ ਨੂੰ ਲੱਗਿਆ ਪਤਾ। ਜਿਸ ਦਿਨ ਫੁੱਲ ਹੈਗੇ ਸੀ ਜੀ, ਇਹ ਆਇਆ, ਮੇਰੇ ਪੇਨ ਹੈਗੀ ਸੀ, ਮੈਨੂੰ ਡਾਕਟਰ ਨੇ ਰੈਸਟ ਕਰਨ ਲਈ ਮੈਡੀਸਿਨ ਦਿੱਤੀ ਹੋਈ ਸੀ, ਅਤੇ ਮੰਮਾ ਪਾਪਾ ਹੈ ਨਹੀਂ ਸੀ, ਮੇਰੀ ਕਜ਼ਨ ਸਿਸਟਰਸ ਹੈਗੀਆਂ ਸੀ, ਅਤੇ ਛੋਟਾ ਬ੍ਰਦਰ ਤਾਂ ਵੈਸੇ ਨਹੀਂ ਚੱਲ ਫਿਰ ਸਕਦਾ, ਨਾ ਉਹਦੀ ਮੂਵਮੈਂਟ ਇੰਨੀ ਹੋ ਸਕਦੀ ਹੈ। ਅਤੇ ਇਹਨੇ ਕੀ ਕੀਤਾ, ਇਹਨੇ ਮਤਲਬ ਕਿ ਇਹ ਸਾਰਾ ਕੁਛ ਕਰਕੇ ਇਹਨੇ ਮਤਲਬ ਕਿ ਸਾਨੂੰ ਇਹ ਕਹਿੰਦਾ ਸੀ ਵੀ ਤੁਸੀਂ ਨਾ ਨੀਚੇ ਨਹੀਂ ਆਉਣਾ, ਤੁਸੀਂ ਨੀਚੇ ਨਹੀਂ ਆਉਣਾ। ਅਸੀਂ ਮਤਲਬ ਮੈਂ ਆਉਣ ਲੱਗਿਆ ਇੱਕ ਵਾਰ, ਫਿਰ ਉਹਨੇ ਫਿਰ ਉਹੀ ਗੱਲ ਕੀਤੀ, ਕਹਿੰਦਾ ਨੀਚੇ ਨਹੀਂ ਆਉਣਾ। ਜਦ ਅਸੀਂ ਪਹਿਲਾਂ ਸਟਾਰਟਿੰਗ 'ਚ ਜਦੋਂ ਅਲਮਾਰੀ ਕੱਢਣ ਦੀ ਕੋਸ਼ਿਸ਼ ਕੀਤੀ, ਮਤਲਬ ਜਦੋਂ ਸਟਾਰਟਿੰਗ 'ਚ ਅਸੀਂ ਗੱਲ ਕੀਤੀ ਸੀ, ਵੀ ਜਦੋਂ ਉਹਨਾਂ ਨੇ ਗੱਲ ਕੀਤੀ ਵੀ ਹਾਂ ਵੀ ਇੱਦਾਂ ਇੱਦਾਂ, ਤੇ ਅਸੀਂ ਕਿਹਾ ਸੀ ਵੀ ਚੱਲ ਠੀਕ ਹੈ, ਅਸੀਂ ਸਾਰਾ ਸਮਾਨ ਕੱਢ ਦਿੰਦੇ ਹਾਂ ਰੂਮ ਚੋਂ। ਅਲਮਾਰੀ ਵੀ ਕੱਢੀ, ਅਲਮਾਰੀ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਸਾਨੂੰ ਰੋਕ ਦਿੱਤਾ।
ਜੀ।
ਜਿਵੇਂ ਵੀ ਪਹਿਲਾਂ ਹੀ ਉਹਨਾਂ ਨੇ ਮਨ 'ਚ ਧਾਰ ਕੇ ਆਏ ਸੀ ਵੀ ਅਸੀਂ ਇਹ ਕੰਮ ਕਰਨਾ, ਇੱਥੇ ਅੰਜਾਮ ਜਿਹਾ ਕਰਨਾ।
ਇਹ ਜਿਹੜਾ ਅ, ਮੰਨ ਲਓ ਤੁਹਾਡਾ ਸਾਰਾ ਗਹਿਣਾ ਸੀ ਜਾਂ ਪੈਸੇ ਸੀ, ਇਸ ਅਲਮਾਰੀ ਵਿੱਚ ਹੀ ਹੁੰਦੇ ਸੀ?
ਹਾਂਜੀ, ਇਹ ਇੱਧਰ ਹੀ ਹੈਗੇ ਸੀ, ਇਹਦੇ ਵਿੱਚ ਹੀ ਹੈਗੇ ਸੀ ਅਲਮਾਰੀ ਦੇ ਵਿੱਚ।
ਜੀ। ਜੀ।
ਕਿਉਂ ਜੀ, ਪਹਿਲਾਂ ਕੀ ਹੁੰਦਾ ਸੀ, ਪਾਠ ਕਰਕੇ ਪਾਪਾ ਕੀ ਪੱਗ ਬੰਨ੍ਹਦੇ ਹੁੰਦੇ ਸੀ, ਪਹਿਲਾਂ ਸਾਫਾ ਬੰਨ੍ਹਦੇ ਸੀ, ਸੁਬਾਹ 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 ਹੀ ਬੁਲਾਉਂਦੇ ਸੀ, ਕਿਉਂਕਿ ਉਸ ਤੋਂ ਬਾਅਦ ਪਾਪਾ ਨੂੰ ਸ਼ੋਪ 'ਤੇ ਜਾਣਾ ਹੁੰਦਾ ਸੀ।
ਜੀ। ਜੀ। ਜੀ।
ਉਸ ਟਾਈਮ ਕੀ ਹੁੰਦਾ ਸੀ, ਇਹ ਨਜ਼ਰ ਰੱਖ ਲੈਂਦੇ ਸੀ, ਮਤਲਬ ਚਾਬੀਆਂ ਕਿੱਥੇ ਰੱਖਦੇ ਕੀ, ਜਿਵੇਂ ਭੇਤ ਤਰ੍ਹਾਂ ਭੇਤ ਲੈ ਗਏ।
ਜੀ।
ਉਸ ਤੋਂ ਬਾਅਦ ਸਰ ਅਸੀਂ ਫਿਰ ਇਹਨਾਂ ਨੂੰ ਫੋਨ ਵੀ ਕੀਤਾ। ਪਹਿਲਾਂ ਇੱਕ ਦਿਨ ਆਏ, ਜਿਸ ਦਿਨ ਇਹਨਾਂ ਨੂੰ ਪਤਾ ਲੱਗਿਆ ਨਾ ਵੀ ਹਾਂ ਇਹਨਾਂ ਨੂੰ ਪਤਾ ਲੱਗ ਗਿਆ ਚੋਰੀ ਦਾ, ਉਸ ਤੋਂ ਬਾਅਦ ਸਰ ਇੱਕ ਦਿਨ ਵੀ ਨਹੀਂ ਆਇਆ ਇੱਥੇ, ਇੱਕ ਦਿਨ ਵੀ ਨਹੀਂ ਆਇਆ।
ਹੂੰ।
ਫਿਰ ਇਹਦੇ ਬ੍ਰਦਰ ਨੂੰ, ਦੋ ਭਰਾ ਹੈਗੇ ਇਹਨਾਂ ਦੇ, ਇੱਕ ਸਾਬਕਾ ਸਰਪੰਚ ਹੈ, ਇੱਕ ਸਾਡੇ ਪਿੰਡ ਦਾ ਗ੍ਰੰਥੀ ਹੈ, ਉਹਨਾਂ ਨੂੰ ਬੁਲਾਇਆ, ਉਹ ਆਏ ਨਹੀਂ।
ਜੀ।
ਤੇ ਫਿਰ ਅਸੀਂ ਮਤਲਬ ਅੱਗੇ ਨੈਕਸਟ ਸਟੈਪ ਅਸੀਂ ਇਹ ਕੀਤਾ ਸੀ, ਪਹਿਲਾਂ ਅਸੀਂ ਕਿਹਾ ਸੀ ਵੀ ਚੱਲ ਸੀ ਸਾਨੂੰ ਪਤਾ ਵੀ ਹੈ। ਫਿਰ ਅਸੀਂ ਸਰ ਕਿਸੇ ਥਰੂ ਮਤਲਬ ਕਿ ਗੱਲ ਮਤਲਬ ਸਾਨੂੰ ਪਤਾ ਲੱਗੀ ਹੈ, ਮਤਲਬ ਕਿ ਮੰਨ ਗਿਆ, ਚੋਰੀ ਮੰਨ ਗਿਆ, ਸਾਨੂੰ ਹੰਡਰਡ ਪਰਸੈਂਟ ਪਤਾ ਹੈ ਚੋਰੀ ਇਹਨੇ ਕੀਤੀ ਹੈ।
ਮੰਨ ਗਿਆ।
ਨਾਲੇ ਸਰ ਇਹ ਮਤਲਬ ਕਿ ਅਸੀਂ ਆਸੇ-ਪਾਸੇ ਪਿੰਡਾਂ ਤੋਂ ਵੀ ਸਾਰਾ ਪਤਾ ਕਰ ਲਿਆ, ਇਹਦੇ ਖੁਦ ਦੇ ਪਿੰਡ ਤੋਂ ਵੀ ਪਤਾ ਕਰ ਲਿਆ। ਚੋਰ ਕਹਿੰਦੇ ਇੱਕ ਨੰਬਰ ਦਾ ਚੋਰ ਹੈਗਾ, ਜੋ ਠੱਗੀ ਫਰੇਬ ਜੋ ਵੀ ਕੰਮ ਕਰਨਾ, ਜੋ ਵੀ ਮਾੜਾ ਕੰਮ ਕਰਨਾ, ਉਹ ਇਹ ਕਰਦੇ ਨੇ ਸਰ।
ਠੀਕ। ਇਹ ਕੀ ਕੀ ਚੋਰੀ ਹੋਇਆ ਹੈ?
ਸਰ ਚੋਰੀ ਹੋਇਆ ਮਤਲਬ ਸੋਨਾ ਹੋਇਆ ਚੋਰੀ, ਚੌਦਾਂ ਤੋਲੇ ਸੋਨਾ ਹੋਇਆ ਚੋਰੀ, ਤੇ ਛੱਬੀ ਹਜ਼ਾਰ ਰੁਪਇਆ ਹੈਗਾ।
ਜੀ।
ਮੈਂ ਛੋਟੇ ਬ੍ਰਦਰ ਨੂੰ ਅਸੀਂ ਐਡਮਿਟ ਕਰਨਾ ਸੀ ਤੇ ਡਾਕਟਰ ਆਉਂਦੇ ਉੱਥੇ ਗੁੜਗਾਉਂ ਤੋਂ, ਉਹਨਾਂ ਨਾਲ ਸਾਡੀ ਹੋਈ ਸੀ ਕੰਸਲਟ ਕਰਕੇ, ਤੇ ਅਸੀਂ ਜਾਣਾ ਸੀ, ਐਡਮਿਟ ਕਰਨਾ ਸੀ।
ਜੀ।
ਅਸੀਂ ਪੈਸੇ ਐਮਰਜੈਂਸੀ ਵਾਸਤੇ ਲਿਆ ਕੇ ਰੱਖੇ ਸੀ, ਤੇ ਸਰ ਉਹਨਾਂ ਨੇ ਕੀ ਹੈ ਉਹਦੇ 'ਚੋਂ ਵੀ ਪੈਸੇ ਕੱਢ ਲਏ ਸਾਰੇ, ਮਤਲਬ ਕਿ ਉਹਦੇ 'ਚੋਂ ਵੀ ਪੈਸੇ ਕੱਢ ਲਏ ਤੇ ਸੋਨਾ ਸਾਰਾ ਲੈ ਗਏ।
ਜੀ।
ਤੇ ਉਸ ਤੋਂ ਬਾਅਦ ਬਸ ਸਾਡੇ ਘਰ ਕਦੇ ਆਏ ਨਹੀਂ।
ਕਿੰਨੀ ਤਰੀਕ ਦਾ ਵਾਕਿਆ ਹੈ? ਕਿੰਨਾ ਟਾਈਮ ਹੋ ਗਿਆ?
ਇਹ ਵਾਕਿਆ ਸਰ ਚੌਵੀ ਤਰੀਕ ਦਾ ਜੀ।
ਜੀ।
ਹਾਂਜੀ, ਚੌਵੀ।
ਤੇ ਜਿਹੜਾ ਕੱਲ੍ਹ ਦਾ ਪਰਚਾ ਹੋ ਗਿਆ ਹੈ, ਹੁਣ ਕੀ ਮੰਗ ਕਰਦੇ ਹੋ?
ਸਰ ਮੰਗ ਇਹੀ ਹੈ ਸਾਡੀ ਜੀ, ਦੇਖੋ ਸਰ ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ ਜੀ ਵੀ ਚੋਰ ਇਹ ਹੈ, ਕਿਉਂਕਿ ਸਰ ਗੱਲਾਂ ਤੋਂ ਹੀ ਪਤਾ ਲੱਗ ਜਾਂਦਾ ਬੰਦਾ, ਕਿਉਂਕਿ ਇਹ ਸਾ ਹਰ ਪਰਸਨ ਨਾਲ ਮਤਲਬ ਕੀ ਹੈ ਆਉਂਦੇ ਆ, ਇਹਨਾਂ ਨੂੰ ਸਾਰਾ ਪਤਾ ਹੈਗਾ ਤੇ ਇਹਨਾਂ ਨੂੰ ਪਤਾ ਲੱਗ ਚੁੱਕਿਆ।
ਜੀ। ਜੀ।
ਬਸ ਅਸੀਂ ਸਰ ਕੱਲ੍ਹ ਮਤਲਬ ਕਿ ਕੱਲ੍ਹ ਵੀ ਸਾਰਾ ਦਿਨ ਉੱਥੇ ਬੈਠੇ ਰਹੇ, ਬਟ ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਇਹ ਕਿਹਾ ਸੀ ਵੀ ਤੁਸੀਂ ਇਹਨਾਂ ਨੂੰ ਸੀ ਆਈ ਸਟਾਫ ਨੂੰ ਦਿਓ ਤੇ ਇਹ ਖੁਦ ਮੰਨਣਗੇ, ਚਾਹੇ ਤੁਸੀਂ ਆਪ ਮਨਾਓ, ਚਾਹੇ ਤੁਸੀਂ ਸੀ ਆਈ ਸਟਾਫ ਨੂੰ ਦਿਓ, ਕਿਵੇਂ ਮਰਜ਼ੀ। ਹੰਡਰਡ ਐਂਡ ਵਨ ਪਰਸੈਂਟ ਸਮਾਨ ਜਿਹੜਾ ਹੈਗਾ, ਜੋ ਵੀ ਚੋਰੀ ਦਾ ਸਮਾਨ ਹੈ, ਸਾਰਾ ਕੁਛ ਇਹਨਾਂ ਕੋਲ ਹੀ ਲੱਭਣਾ।
ਠੀਕ।
ਹਾਂਜੀ, ਸਾਡੀ ਇਹੀ ਮੰਗ ਹੈ ਜੀ ਐਸ ਐਸ ਪੀ ਸਾਹਿਬ ਨੂੰ ਵੀ ਸਾਡੀ ਜਿਹੜੀ ਹੈਗੀ ਹੈ ਇਹ ਸੁਣਵਾਈ ਕੀਤੀ ਜਾਵੇ।
ਓਕੇ। ਜੀ।
Thank you.
ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਸਰ ਤੁਹਾਡਾ?
ਅਮਰਜੀਤ ਸਿੰਘ।
ਅਮਰਜੀਤ ਜੀ, ਪਿਛਲੇ ਦਿਨੀ ਕੁਝ ਚੋਰੀ ਹੋਈ ਸੀ ਤੁਹਾਡੇ ਘਰ, ਪਰਚਾ ਦਰਜ ਹੋ ਗਿਆ ਹੈ, ਅਹ ਕੀ ਕਹਿਣਾ ਚਾਹੋਗੇ?
ਸਰ, ਮੇਰਾ ਬੱਚਾ ਬਾਈ ਸਾਲਾਂ ਦਾ ਹੈ, ਲਵਪ੍ਰੀਤ ਸਿੰਘ ਜੀ।
ਜੀ। ਜੀ।
ਕਾਫੀ ਸਮੇਂ ਤੋਂ ਬਿਮਾਰ ਪਿਆ ਜੀ।
ਅੱਠ ਸਾਲ ਦਾ ਬੈੱਡ ਤੇ ਪਿਆ ਜੀ। ਅਸੀਂ ਇਲਾਜ ਬਹੁਤ ਕਰਵਾ ਚੁੱਕੇ ਹਾਂ ਜੀ।
ਜੀ।
ਅਹ ਕੋਈ ਡਾਕਟਰ ਨਹੀਂ ਛੱਡਿਆ, ਕਿਤੇ ਕਿਤੇ ਨਹੀਂ ਕਰਵਾਇਆ ਜੀ।
ਜੀ।
ਇਹ ਸਾਡੇ ਪਿੰਡ ਦਾ ਗ੍ਰੰਥੀ ਗੁਰਮੀਤ ਸਿੰਘ, ਇਹਦਾ ਬ੍ਰਦਰ ਹੈਗਾ ਜੀ।
ਜੀ।
ਜਸਵੀਰ ਸਿੰਘ ਸਨ of Chaman Singh.
ਜੀ।
ਇਸ ਇੱਥੇ ਪਾਠ ਕਰਨਾ ਆਉਂਦਾ ਸੀ ਸਾਨੂੰ, ਉਹਨੂੰ ਪਤਾ ਸੀ ਇੰਨਾ ਬੱਚਾ ਬਿਮਾਰ ਹੈ ਜੀ।
ਜੀ।
ਉਹ ਸਾਨੂੰ ਕਹਿੰਦਾ ਜੀ, ਮੈਨੂੰ ਵੱਡੇ ਮਹਾਰਾਜ ਜੀ ਦਾ ਸੁਪਨਾ ਆਇਆ, ਕਹਿੰਦਾ ਤੁਹਾਡਾ ਬੇਟਾ ਬਿਮਾਰ ਹੈ, ਇਹਦੇ ਤੁਸੀਂ ਚਾਲੀ ਦਿਨ ਦਾ ਸਿਮਰਨ ਹਾਲ ਬਣਾਓ, ਆਪਾਂ ਇੱਥੇ ਬੈਠ ਕੇ ਇਹਨੂੰ ਸਿਮਰਨ ਸਵੇਰੇ ਸ਼ਾਮ ਕੀਤਾ ਕਰੋ ਤੁਸੀਂ ਆ ਕੇ ਤੇ ਮੈਂ ਵੀ ਆ ਕੇ ਅਰਦਾਸ ਕੀਤੀ ਕਰਾਂਗਾ ਸਵੇਰ ਦੇ ਟਾਈਮ, ਜਦੋਂ ਤੁਸੀਂ ਦੁਕਾਨ ਤੇ ਨਹੀਂ ਜਾਂਦੇ ਉਸ ਟਾਈਮ ਆਪਾਂ ਆ ਕੇ ਪਾਠ ਕੀਤਾ ਕਰਾਂਗੇ ਜੀ।
ਜੀ।
ਸ- ਅਸੀਂ ਕਿਹਾ ਚਲੋ, ਅਸੀਂ ਬਹੁਤ ਬਹੁ- ਦੁਖੀ ਹਾਂ, ਬਹੁਤ ਪਰੇਸ਼ਾਨ ਹੈਗੇ ਹਾਂ ਜੀ। ਅਸੀਂ ਬੱਚੇ ਨੂੰ ਚਲੋ ਅਰਦਾਸ ਕੀਤੀ ਮਾਲਕ ਦਾ, ਆਪਾਂ ਵਾਹਿਗੁਰੂ ਤੋਂ ਅੱਗੇ ਸਿਮਰਨ ਸਵੇਰੇ ਸ਼ਾਮ ਕਰੀਦਾ ਗਾ, ਜਪਜੀ ਸਾਹਿਬ, ਸੁਖਮਣੀ ਸਾਹਿਬ ਕਰੀਦਾ, ਸਾਰਾ ਪਰਿਵਾਰ ਹੀ ਕਰਦੇ ਹਾਂ ਅਸੀਂ ਜੀ।
ਜੀ।
ਅਸੀਂ ਚਲੋ ਕੋਈ ਗੁਰੂ ਕਰਦੇ ਕਰਨਾ, ਚਲੋ ਕੋਈ ਗੱਲ ਨਹੀਂ ਜੀ। ਕਹਿੰਦਾ ਚਾਲੀ ਦਿਨ ਬਿਲਕੁਲ ਠੀਕ ਹੋ ਜਾਊਗਾ ਤੁਹਾਡਾ ਬੱਚਾ, ਉੱਠ ਕੇ ਬੈਠ ਜਾਊਗਾ ਜੀ।
ਜੀ।
ਸਾਡੇ ਮਾਮੇ ਦੀ ਲੜਕੀ ਦੀ ਡੈਥ ਹੋ ਗਈ ਸੀ ਜੀ, ਇਹ ਨਕੇਰੀਆਂ ਜੀ। ਅਸੀਂ ਫੁੱਲਾਂ ਵਾਲੇ ਦਿਨ ਉੱਥੇ ਗਏ। ਇੱਕ ਮੇਰੇ ਸਾਲੇ ਦੀ ਬੇਟੀ ਤੇ ਇੱਕ ਮੇਰੇ ਸਾਂਢੂ ਦੀ ਬੇਟੀ ਸੀ ਜੀ। ਕਾਕੂ ਯੂਪੀਐਸ ਦੀ ਤਿਆਰੀ ਕਰ ਰਿਹਾ, ਉਹਦੇ ਸਟੱਡੀ ਸੀ, ਨਾਲੇ ਉਹਦਾ ਪੇਟ ਵਿੱਚ ਦਰਦ ਸੀ, ਉਹ ਬਾਅਦ ਚਾਰ ਘੰਟੇ ਦੀ ਕਲਾਸ ਲੱਗੀ ਹੋਈ ਸੀ ਜੀ।
ਜੀ।
ਇਹ ਘਰ ਆਇਆ ਪਹਿਲਾਂ ਤਾਂ ਅੱਗੇ ਜਦੋਂ ਹੋਈ ਹੈ ਉਸ ਟਾਈਮ ਪਾਠ ਕਰਦਾ ਹੈ, ਇਹਨੂੰ ਪਤਾ ਸੀ ਅੱਜ ਘਰ ਹੈ ਕੋਈ ਵੀ ਨਹੀਂ ਹੈਗਾ ਜੀ।
ਜੀ।
ਉਸ ਟਾਈਮ ਇਹ ਪਹੁੰਚਿਆ ਜੀ। ਜਦੋਂ ਅਸੀਂ ਅੰਦਰ ਆ ਕੇ ਇਹ ਬ- ਬੇਟੀਆਂ ਨੂੰ ਪੁੱਛਿਆ, ਕਹਿੰਦਾ ਨਾ ਕਿ ਮੈਂ ਪਾਠ ਕਰਨਾ ਹੈ। ਅਹ ਬੇਟੀਆਂ ਕਹਿੰਦੇ ਚਲੋ ਅੰਕਲ ਅੱਗੇ ਵੀ ਆਉਂਦੇ, ਚੱਲ ਪਾਠ ਕਰ ਲਓ ਤੁਸੀਂ ਜੀ।
ਜੀ।
ਇਹਨੇ ਪਾਠ ਦੇ ਬਹਾਨੇ ਕਹਿੰਦਾ ਬ- ਬਾਣੀ ਦੀ ਉੱਚੀ ਐਲ ਸੀ ਡੀ ਦੀ ਆਵਾਜ਼ ਉੱਚੀ ਕਰ ਦਿਓ ਜੀ।
ਜੀ।
ਬ- ਬੱਚਾ ਕਿਹੜਾ ਬਿਮਾਰ ਸੀ, ਉਹਦਾ ਪੌੜੀਆਂ ਵਾਲੇ ਸਾਈਡ ਹੈਗੀ ਸੀ ਜੀ, ਤੇ ਇਹ ਬੈਠ ਕੇ ਅੰਦਰ ਬਾਣੀ ਤਾਂ ਬੱਚੇ ਨੇ ਸੁਣਾਉਣੀ ਆਪਾਂ, ਇਹਨੇ ਗੇਟ ਬੰਦ ਕਰ ਦਿੱਤਾ ਜੀ। ਅੰਦਰ ਬੈਠ ਗਿਆ, ਅਲਮਾਰੀ ਦੇ ਚਾਬੀਆਂ ਵੀ ਸਾਡੇ ਯਾਦ ਨਹੀਂ ਰਹੇ, ਉੱਪਰ ਹੀ ਪਈਆਂ ਸਨ ਜੀ। ਵਿੱਚ ਚੌਦਾਂ ਤੋਲੇ ਸਾਡਾ ਸੋਨਾ ਪਿਆ ਸੀ ਜੀ।
ਜੀ।
ਛੱਬੀ ਹਜ਼ਾਰ ਰੁਪਈਆ ਕੱਢ ਲਿਆ ਜੀ।
ਜੀ।
ਤੇ ਉਸ ਤੋਂ ਬਾਅਦ ਇਹਨੂੰ ਫ- ਫੋਨ ਕੀਤਾ ਜੀ। ਇਹ ਕਹਿੰਦਾ ਮੈਂ ਉਹ ਇਹਦਾ ਸਵਿਚ ਆਫ ਨੰਬਰ ਕਰ ਲਿਆ ਜੀ। ਫਿਰ ਇਹਦੇ ਮਿਸਿਸ ਨੰਬਰ ਲਿਆ, ਉਹਦੇ ਗੱਲ ਕਾਲ ਕੀਤੀ। ਮੈਂ ਕਹਿੰਦਾ ਮੈਂ ਚੰਡੀਗੜ੍ਹ ਗਿਆ, ਕੋਈ ਜੱਜ ਰਿਟਾਇਰਮੈਂਟ ਹੈ, ਉਹਦੀ ਗੱਡੀ ਚਲਾਉਣਾ ਜੀ।
ਜੀ।
ਜਦੋਂ ਇਹ ਸੱਤ ਅੱਠ ਦਿਨ ਫਿਰ ਪਾਤੇ, ਫਿਰ ਇਹਨੇ ਕਿਹਾ ਜੀ ਮੈਨੂੰ ਤੁਹਾਡੇ ਪਰ- ਪਰਿਵਾਰ ਹੀ ਕੋਈ ਚੱਕ ਕੇ ਲੈ ਗਿਆ ਜੀ, ਕਿਤੇ ਇੱਧਰ ਉੱਧਰ ਪਾਉ- ਨਾ ਪਾਉਂਦਾ ਸੀ, ਕਿਤੇ ਉੱਧਰ ਪਾਉਂਦਾ ਸੀ ਜੀ।
ਜੀ।
ਅਸੀਂ ਨੇ ਕਿਹਾ ਸਾਡਾ ਪਰਿਵਾਰ ਇਸ ਤਰ੍ਹਾਂ ਨਹੀਂ ਕਰ ਸਕਦਾ, ਸਾਡੇ ਦਸ ਰੁਪਏ ਵੀ ਨਹੀਂ ਇੱਧਰ ਹੋਏ ਜੀ। ਤੇ ਇਹ ਇਹਨਾਂ ਨੂੰ ਫਿਰ ਉੱਪਰ ਅੰਦਰ ਆ ਕੇ ਲੈ ਗਿਆ ਬੱਚਿਆਂ ਨੂੰ। ਇਹਨੇ ਜਲ ਕੋਈ ਬਣਵਾਇਆ, ਕੋਈ ਫਫੂਤੀ ਕਾਲੀ ਜਿਹੀ ਲਿਆਇਆ ਜੀ।
ਜੀ।
ਇਹ ਕਹਿੰਦਾ ਸਾਰੀ ਪੂ- ਪੂਰੀ ਬਾਉਂਡਰੀ ਤੇ ਖਿਲਾਰ ਦਿਓ ਤੇ ਤਰੌਕਾ ਦੇ ਦਿਓ। ਬੱਚਿਆਂ ਨੂੰ ਤਿੰਨਾਂ ਨੂੰ ਉੱਪਰ ਭੇਜ ਦਿੱਤਾ ਇਹਨੇ। ਉਹ ਕਹਿੰਦਾ ਮੈਂ ਤੁਹਾਨੂੰ ਆਵਾਜ਼ ਮਾਰਾਂਗਾ, ਤੁਸੀਂ ਤਾਂ ਆਉਣਾ। ਬੇਟਾ ਥੱਲੇ ਆਉਣ ਲੱਗਿਆ, ਬੇਟੇ ਨੂੰ ਕਹਿੰਦਾ ਨਹੀਂ, ਇਹ ਜੇ ਰੁਕ ਜਾ, ਕਹਿੰਦਾ ਥੋੜਾ ਟਾਈਮ ਰੁਕ ਜਾ, ਫਿਰ ਮੈਂ ਤੁਹਾਨੂੰ ਆਵਾਜ਼ ਮਾਰਨਾ। ਬੇਟਾ ਪਤਾ ਨਹੀਂ ਇਹਨੇ ਕੀ ਵਿੱਚ ਫਫੂਤੀ ਜਿਹੀ ਬਣਵਾ ਕੇ ਲਿਆਇਆ ਜੀ। ਬੱਚੇ ਬੋਲੇ ਵੀ ਨਹੀਂ, ਸਾਨੂੰ ਦੱਸਿਆ ਵੀ ਨਹੀਂ ਜੀ ਸਾਰਾ।
ਅਸੀਂ ਬਹੁਤ ਪਰੇਸ਼ਾਨ, ਅੱਗੇ ਬੱਚੇ ਦੇ ਬਹੁਤ ਪਰੇਸ਼ਾਨ, ਨਾ ਤਾਂ ਸਾਨੂੰ ਰਾਤ ਦੇ ਨਾਲ ਨੀਂਦ ਆਉਂਦੀ ਹੈ ਤੇ ਹੁਣ ਪਰੇਸ਼ਾਨੀ ਸਾਨੂੰ ਇਹ ਚੀਜ਼, ਸਾਡਾ ਸਾਰਾ ਸਮਾਨ ਚੱਕ ਕੇ ਲੈ ਗਿਆ ਜੀ। ਇਹ ਕਹਿੰਦਾ ਭਰਾ ਹੈ ਇੱਥੇ ਗੁਰਮੀਤ ਹੈ। ਅਸੀਂ ਤੇ ਇਹ ਕਹਿੰਦੇ ਗੁਰਮੀਤ ਸਿੰਘ ਨੂੰ ਜਦੋਂ ਪਤਾ ਸੀ ਮੇਰਾ ਭਰਾ ਚੋਰੀਆਂ ਕਰਦਾ, ਅਸੀਂ ਆਸੋ ਪਾਸੋਂ ਪਤਾ ਕੀਤਾ ਇਹ ਚੋਰੀਆਂ ਅੱਗੇ ਵੀ ਕਰਦਾ ਜੀ।
ਹੂੰ ਜੀ ਜੀ
ਰਾਜਸਥਾਨ ਵੀ ਕਾਂਡ ਕਰਕੇ ਆਇਆ, ਕੱਟਿਆਂ ਵਾਲੀ ਵੀ ਉੱਥੇ ਵੀ ਕਿਸੇ ਪਰਿਵਾਰ ਦੇ ਇਵੇਂ ਨਹੀਂ ਕੀਤੀ। ਇੱਥੇ ਅਮਰੀਕ ਸਿੰਘ ਬਿਜਲੀ ਵਾਲਾ ਹੈ ਜੀ, ਉਹਦੇ ਘਰ ਵੀ ਪਾਠ ਕਰਾਉਣ ਲੱਗੇ, ਇਹਨੇ ਕਹਿੰਦਾ ਅਲਮਾਰੀ, ਉਹ ਅਲਮਾਰੀ ਕੱਢਣ ਲੱਗੇ ਸੀ, ਇਹਨੇ ਅਲਮਾਰੀ ਨਹੀਂ ਕੱਢਣ ਦਿੱਤੀ।
ਜੀ।
ਇਹ ਉਹਦੇ ਵਿੱਚੋਂ ਰੋਲ ਦੇ ਟਾਈਮ ਇਹਨੇ ਪੰਦਰਾਂ ਹਜ਼ਾਰ ਰੁਪਈਆ ਨਾਂ ਦੀ ਕੱਢ ਲਿਆ ਜੀ। ਉਹਨਾਂ ਪਰਿਵਾਰ ਵਿੱਚ ਪਾਇਆ, ਉਹਨਾਂ ਰੋਲਾ ਰੋਲਾ ਪਾਇਆ, ਆਸੇ ਪਾਸੇ ਪੁੱਛਿਆ ਨਹੀਂ ਲੱਗਿਆ, ਉਹ ਚੁੱਪ ਕਰ ਗਿਆ ਜੀ। ਇੱਕ ਇੱਥੇ ਹੋਰ ਗੁਆਂਢ ਹੈਗੇ, ਉਹਨੇ ਉਹਨਾਂ ਕਹਿੰਦਾ ਤੁਹਾਡੀ ਨੂੰਹ ਦੇ ਕਿੰਨਾ ਸੋਨਾ ਪਾਇਆ, ਕੁੜੀ ਨੂੰ ਕਿੰਨਾ ਸੋਨਾ ਪਾਇਆ ਜੀ। ਇਹ ਕਹਿੰਦਾ ਭਰਾ ਗੁਰਪਾਲ ਸਿੰਘ ਸਰਪੰਚ ਸਾਬਕਾ ਖਿਓਲੇ ਦਾ ਹੈ ਜੀ, ਉਹ ਕਿੜਿਆਂ ਵਾਲੀ ਗੁਰਦੁਆਰਾ, ਉਹਦੇ ਨਾਲ ਪੰਦਰਾਂ ਸਾਲ ਸਾਡਾ ਲਿਹਾਜ਼ ਹੈ।
ਜੀ।
ਉਹਨੂੰ ਵੀ ਅਸੀਂ ਫੋਨ ਕੀਤਾ ਬਈ ਸਾਡੇ ਨਾਲ ਆਹ ਵਾਕਿਆ ਹੋ ਗਿਆ, ਨਾ ਗੁਰਪਾਲ ਆਇਆ ਤੇ ਨਾ ਉਹ ਆਇਆ। ਉਸ ਟਾਈਮ ਇਹਨਾਂ ਘਰੋਂ ਬੇਦਖਲ ਕਰਕੇ ਦਾਸ ਉੱਥੇ ਇਹਦੇ ਸਹੁਰਿਆਂ ਦੇ ਭੇਜ ਦਿੱਤਾ ਸ਼ਾਹਕੋਟ ਰਾਜੋ ਵਾਲੇ। ਜਦੋਂ ਇਹਦੇ ਜਸਵੀਰ ਸਿੰਘ ਨਾਲ ਗੱਲ ਕੀਤੀ, ਬਾਈ ਜੀ ਤੁਸੀਂ ਆਓ ਸਾਡਾ ਸਮਾਨ ਦੇ ਕੇ ਜਾਓ, ਤੁਹਾਡੇ ਕੋਲ ਹੀ ਹੈ।
ਜੀ।
ਕਹਿੰਦਾ ਮੇਰਾ ਬੱਚਾ ਬਿਮਾਰ ਹੈ, ਪੀਜੀ ਹੈ ਉਹ ਜਲੰਧਰ ਜੀ।
ਜੀ।
ਜਦੋਂ ਜਲੰਧਰ ਅਸੀਂ ਪਤਾ ਕੀਤਾ, ਉੱਥੋਂ ਅਸੀਂ ਕਾਲ ਕਰਵਾਈ ਤੇ ਉਹ ਸ਼ਾਹਕੋਟ ਦੇ ਨਜ਼ਦੀਕ ਆਉਂਦੀ ਸੀ। ਅਗਲੇ ਦਿਨ ਫਿਰ ਫੋਨ ਕੀਤਾ, ਕਹਿੰਦਾ ਮੇਰਾ ਮੁੰਡੇ ਨੂੰ ਲੈਟਰਿੰਗ ਟੱਟੀਆਂ ਲੱਗੀਆਂ, ਐਮਰਜੈਂਸੀ ਹੈ, ਆਈਸੀ ਰੂਮ ਵਿੱਚ ਹੈ ਤੇ ਉਹ ਮੋਗੇ ਐਡਮਿਟ ਹੋਣ ਕੀਤਾ ਹੈਗਾ, ਉੱਥੋਂ ਨਹੀਂ ਫਰਕ ਪਿਆ। ਜਦੋਂ ਅਸੀਂ ਮੋਗੇ ਉੱਥੇ ਫਿਰ ਲੋਕੇਸ਼ਨ ਚੈੱਕ ਕਰਵਾਈ, ਫਿਰ ਉੱਥੇ ਸ਼ਾਹਕੋਟ ਦੀ ਆਈ ਜੀ। ਫਿਰ ਅਸੀਂ ਪਰਚਾ ਐਪਲੀਕੇਸ਼ਨ ਦਿੱਤੀ ਜੀ। ਬਈ ਸਾਨੂੰ ਬਹੁਤ ਹੀ ਪਰੇਸ਼ਾਨੀ ਇਹਨਾਂ ਕਰ ਰੱਖਿਆ ਜੀ। ਹੁਣ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਜੀ, ਚਾਰ ਦਿਨ ਹੋ ਗਏ, ਕੋਈ ਤਫਤੀਸ਼ ਪੰਜਾਬ ਪੁਲਿਸ ਕਹਿ ਰਹੀ ਤਫਤੀਸ਼ ਕਰ ਰਹੇ ਆ, ਉਹਨੂੰ ਬਾਈ ਜੀ ਜਮਾਂ ਹੱਥ ਵੀ ਨਹੀਂ ਲਾਇਆ ਗਿਆ ਜੀ।
ਜੀ। ਜੀ।
ਇੱਕ ਦਿਨ ਪੁਲਿਸ ਰਿਮਾਂਡ ਲਿਆ, ਰਾਤ ਵੀ ਅਸੀਂ ਬਹੁਤ ਵੇਟ ਕਰ ਕਰਕੇ ਅਸੀਂ ਕਿ ਸੀਏ ਨੂੰ ਦਿਓ ਤਾਂ ਮੰਨੇ।
ਜੀ।
ਮਾਲ ਕਹਿੰਦਾ ਮੈਂ ਚੋਰੀ ਕੀਤੀ ਹੈ, ਮਾਲ ਨਹੀਂ ਪੁਲਿਸ ਬਰਾਮਦ ਕਰ ਲਈ ਜੀ। ਸਾਡੇ ਤੁਹਾਡੇ ਚੈਨਲ ਰਾਹੀਂ ਹੱਥ ਜੋੜ ਕੇ ਬੇਨਤੀ ਹੈ ਜੀ, ਸਾਡਾ ਇਨਸਾਫ ਦਵਾਇਆ ਜਾਵੇ ਜੀ। ਐਸ ਐਸ ਪੀ ਸਾਹਿਬ ਵੱਲੋਂ ਸਾਨੂੰ ਇਹ ਹਦਾਇਤ ਹੱਥ ਜੋੜ ਕੇ ਬੇਨਤੀ ਕਰਨੇ ਆ, ਜੋ ਵੀ ਸਾਡਾ ਹੱਕ ਸਾਨੂੰ ਮਿਲੇ ਜੀ। ਅਸੀਂ ਤਾਂ ਬਹੁਤ ਅੱਗੇ ਬੱਚੇ ਤੋਂ ਪਰੇਸ਼ਾਨ ਹੈ ਜੀ, ਹੁਣ ਪਰੇਸ਼ਾਨੀ ਸਾਨੂੰ ਇਸ ਚੀਜ਼ ਦੀ ਹੈ ਜੀ।
ਨਹੀਂ, ਕਿੰਨਾ ਟਾਈਮ ਲੱਗਦਾ ਜਿਵੇਂ ਮੰਨ ਲਓ ਅ, ਬੱਚੇ ਤੁਸੀਂ ਬਾਹਰ ਸੀ, ਬੱਚਿਆਂ ਨੂੰ ਉੱਪਰ ਭੇਜਿਆ ਗਿਆ, ਕਿੰਨਾ ਟਾਈਮ ਇਹ ਪ੍ਰੋਸੈਸ ਵੱਲੋਂ ਲੱਗਿਆ ਵੀ ਕਿੰਨਾ ਟਾਈਮ 'ਚ ਉਹਨੇ ਜਿਹੜੀ ਇਹ ਚੋਰੀ ਕੀਤੀ ਹੈ?
ਚਾਲੀ ਮਿੰਟ ਅੰਦਰ ਬੈਠਾ ਰਿਹਾ ਜੀ ਪਾਠ ਦੇ ਭਾਨੇ ਜੀ।
ਜੀ।
ਚਾਲੀ ਮਿੰਟ ਤੋਂ ਬਾਅਦ ਫਿਰ ਇਹਨਾਂ ਚੌਦਾਂ ਪੰਦਰਾਂ ਮਿੰਟ ਉੱਪਰ ਇਹਨੇ ਪੂਰੇ ਬਾਉਂਡਰੀ ਤੇ ਛੱਡ ਦਿੱਤਾ, ਕਹਿੰਦਾ ਥੱਲੇ ਨਹੀਂ ਆਉਣ ਦੇਣਾ ਤੁਹਾਨੂੰ ਜੀ।
ਬੱਚਿਆਂ ਨੂੰ ਭੇਜਿਆ ਹੈ। ਜੀ।
ਹਾਂਜੀ ਹਾਂਜੀ
ਤਾਂ ਹੁਣ ਅ, ਜਿਹੜੀ ਮੰਗ ਕੀ ਕਰਦੇ ਹੋ ਵੀ ਜਿਹੜਾ ਸਮਾਨ ਹੈ ਉਹ ਵੀ ਬਰਾਮਦੀ ਹੋਵੇ ਔਰ ਸਜ਼ਾ ਤੋਂ ਕੜੀ ਤੋਂ ਕੜਾ ਮਿ- ਮਿਲਣੀ ਚਾਹੀਦੀ।
ਹਾਂਜੀ ਕੜੀ ਤੋਂ ਇੱਕ ਗੁਰੂ ਦੇ ਨਾਤੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਫਿਰ ਵੀ ਇਹ ਜਿਹਾ ਕੰਮ ਕਰੀਏ, ਲੋਕਾਂ ਨੂੰ ਸਿੱਖਿਆ ਦੇਣ ਵਾਲੇ, ਤੇ ਫਿਰ ਇਹ ਹੁਣ ਸਮਾਜ ਕਿਸ ਤਰ੍ਹਾਂ ਚੱਲੇਗਾ? ਨਾਨੂੰ ਤਾਂ ਆਪਾਂ ਬਾਬਾ ਬਾਬਾ ਕਰਕੇ ਪੂਜਨੇ ਆ ਜੀ।
ਠੀਕ ਹੈ ਜੀ। ਇਹ ਇਹ ਗ੍ਰੰਥ ਸੀ, ਗ੍ਰੰਥੀ ਸੀਗੇ ਜਾਂ ਮੰਨ ਲਓ ਅ, ਕਿਸੇ?
ਇਹ ਇਹ ਵੀਰ ਜੀ ਗ੍ਰੰਥੀ, ਜਦੋਂ ਮੰਨ ਲਓ ਇੱਥੇ ਸਾਡੇ ਪਿੰਡ ਗੁਰਮੀਤ ਸਿੰਘ ਨਾ ਹੋਵੇ, ਸਵੇਰੇ ਸ਼ਾਮ ਇੱਥੇ ਅਰਦਾਸ ਕਰਦਾ ਹੈ, ਸਵੇਰੇ ਸ਼ਾਮ ਜਪਜੀ ਸਾਹਿਬ, ਤੇ ਕਿੜਿਆਂ ਵਾਲੀ ਲੋੜ ਪਾਇਆ ਕਿ ਕਿੜਿਆਂ ਵਾਲੀ ਜਾਂਦਾ, ਸੰਮੇ ਵਾਲੇ ਨੇ ਇੱਕ ਉਹਦਾ ਭਰਾ ਹੈ, ਜੇ ਉੱਥੇ ਜ਼ਰੂਰਤ ਪਈ ਇਹ ਸਟਿਪਣੀ ਇਹਨਾਂ ਰੱਖੀ ਹੋਈ ਜੀ।
ਜੀ। ਠੀਕ ਹੈ ਜੀ।
ਹੁਣ ਤਾਂ ਕਹਿੰਦੇ ਸਾਡੇ ਨੂੰ ਇਹ ਨਸ਼ਾ ਕਰਦਾ ਹੈ, ਉਹ ਕਰਦਾ ਹੈ, ਤੇ ਪਹਿਲਾਂ ਕਿਉਂ ਨਹੀਂ ਸਾਨੂੰ ਦੱਸਿਆ ਗਿਆ ਜੇ ਇਹ ਨਸ਼ਾ ਕਰਦਾ ਤਾਂ?
ਜੀ
ਜੇ ਸਾਨੂੰ ਇਸ ਚੀਜ਼ ਦਾ ਪਤਾ ਹੁੰਦਾ ਤੇ ਅਸੀਂ ਇਹਨੂੰ ਘਰੇ ਥੋੜਾ ਵੜਨਾ ਸੀ ਜੀ।
ਜੀ। ਨਹੀਂ, ਇਹ ਜਿਹੜੀ ਸ਼ੁਰੂਆਤ ਤੋਂ ਗੱਲ ਹੋਈ ਹੈ ਵੀ ਮੰਨ ਲਓ ਅ, ਤੁਹਾਡੇ ਘਰ ਘਰ ਐਂਟਰ ਹੁੰਦਾ ਹੈ, ਐਂਟਰ ਤੋਂ ਬਾਅਦ ਕੀ ਇਹ ਸੱਚਖੰਡ ਦੀ ਤੁਸੀਂ ਪਹਿਲਾਂ ਗੱਲ ਕੀਤੀ ਹੈ, ਇਹ ਕਿਸ ਤਰ੍ਹਾਂ ਦਾ ਪ੍ਰੋਸੈਸ ਹੈ?
ਨਹੀਂ ਜੀ, ਇਹ ਇਹਨੇ ਸਰ ਜੀ ਸਾਨੂੰ ਇਹ ਕਿਹਾ ਸੀ ਜੀ, ਇਹ ਬੱਚੇ ਮੈਨੂੰ ਸੁਪਨਾ ਆਇਆ ਹੈ, ਵ- ਵੱਡੇ ਮਹਾਰਾਜ ਨੇ ਕਿਹਾ ਬੱਚਾ ਬਿਮਾਰ ਹੈਗਾ, ਤੁਸੀਂ ਸੱਚਖੰਡ ਹਾਲ ਬਣਾਓ, ਤੁਹਾਡਾ ਬੱਚਾ ਚਾਲੀ ਦਿਨਾਂ ਦੇ ਵਿੱਚ ਠੀਕ ਹੋ ਜਾਵੇਗਾ।
ਜੀ। ਜੀ।
ਤੁਸੀਂ ਵੀ, ਮੈਂ ਵੀ ਆ ਕੇ ਪਾਠ ਕੀਤਾ ਕਰਾਂਗਾ, ਤੁਸੀਂ ਵੀ ਸਵੇਰੇ ਸ਼ਾਮ ਇੱਥੇ ਸਿਮਰਨ ਕੀਤਾ, ਸਵੇਰੇ ਵੀ ਕਰੋ, ਸ਼ਾਮ ਨੂੰ ਵੀ ਕਰੋ, ਰਾਤ ਨੂੰ ਦੋ ਵਜੇ ਉੱਠ ਕੇ।
ਜੀ। ਜੀ।
ਅਸੀਂ ਕਰਦੇ ਵੀ ਰਹੇ ਜੀ, ਬੱਚੇ ਪਿੱਛੇ ਕਿਹੜਾ ਕੁਝ ਨਹੀਂ ਕਰ ਸਕਦੇ ਜੀ।
ਜੀ, ਠੀਕ ਹੈ ਜੀ। ਹੁਣ ਕੀ ਬੇਨਤੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਬੇਨਤੀ ਹੈ ਪ੍ਰਸ਼ਾਸਨ ਨੂੰ ਇਹ ਕਰਦੇ ਜੀ, ਚੋਰੀ ਮੰਨ ਚੁੱਕਿਆ ਜੀ, ਪ੍ਰਸ਼ਾਸਨ ਨੂੰ ਸਾਰਾ ਪਤਾ ਲੱਗ ਚੁੱਕਿਆ ਜੀ, ਸਾਡਾ ਮਾਲ ਬਰਾਮਦ ਕਰਵਾਇਆ ਜਾਵੇ ਜੀ।
ਠੀਕ।
ਐਸਐਸਪੀ ਸਾਹਿਬ ਵੱਲੋਂ ਬੇਨਤੀ ਹੈਗੀ, ਜੇ ਸਾਨੂੰ ਨਹੀਂ ਇਨਸਾਫ ਮਿਲਦਾ ਅਸੀਂ ਉੱਪਰ ਵੀ ਜਾਵਾਂਗੇ ਜੀ।
ਠੀਕ ਠੀਕ।